ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਬਾਈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ 2 ਦਿਨ ਹੋ ਗਏ ਯਾਰ ਵੀਡੀਓ ਪਾਈ ਨਹੀਂ ਸੀ, ਠੀਕ ਨਹੀਂ ਸੀ, ਬੁਖਾਰ ਹੀ ਨਹੀਂ ਟੁੱਟਦਾ ਸੀ ਬਾਈ ਯਾਰ। ਹੁਣ ਮਾੜਾ ਜਿਹਾ ਸਹੀ ਹੋਇਆ ਤੇ ਆ ਬਾਰਿਸ਼ ਪੈਣ ਲੱਗ ਪਈ, ਬਾਰਿਸ਼ ਬਹੁਤ ਜ਼ਿਆਦਾ ਆ, ਗਰਮੀ ਵੀ ਬਹੁਤ ਜ਼ਿਆਦਾ ਸੀ। ਐਤਕੀਂ ਜਿੰਨੀ ਗਰਮੀ ਤਾਂ ਕਿਤੇ ਪਈ ਨਹੀਂ ਜਿੰਨੀ ਹੁਣ ਪਈ ਹੋਈ ਹੈ। ਬੂਝਾ ਵੀ ਮਾਰਿਆ ਹੋਇਆ ਝੋਨੇ ਨੇ। ਹਾਂ, ਟਾਹਲੀ ਇੱਕ ਟੇਢੀ ਹੋ ਗਈ ਯਾਰ ਹਨੇਰੀ ਨਾਲ। ਮੀਂਹ ਜਿਹਾ ਮਾੜਾ ਜਿਹਾ ਹਟ ਜੇ, ਫੇਰ ਦੇਖ ਕੇ ਆਉਂਦੇ ਹਾਂ ਇਹ ਉੱਦਾਂ ਟੁੱਟ ਗਈ ਕਿ ਥੱਲੋਂ ਮੁੱਢ ਤੋਂ ਹੀ ਹਿੱਲ ਗਈ ਇਹ। ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ, ਚੈਨਲ ਨੂੰ ਸਬਸਕ੍ਰਾਈਬ ਤੁਸੀਂ ਕਰਦੇ ਨਹੀਂ ਬਈ ਯਾਰ। ਓਨੇ ਕੀ ਆ, 430 ਸਬਸਕ੍ਰਾਈਬਰ ਆ ਸਾਰੇ, ਉੱਥੇ ਸੂਈ ਖੜਾਈ ਆ। ਇਹ ਕਰ ਦਿਓ ਮੇਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਯਾਰ।